ਮਿੱਤਰੋ, ਅੱਜ ਆਪਾਂ ਗਏ ਸੀ ਦਵਾਈ ਲੈਣ, ਤੇ ਦਵਾਈ ਲੈਣ ਰਾਏਕੋਟ ਤੋਂ ਲੈ ਕੇ ਆਏ ਆਂ। ਤੇ ਡਿਊਟੀ ਤੇ ਅੱਜ ਗਏ ਨਹੀਂ, ਤੇ ਮੈਂ ਆਖਿਆ ਚੱਲ ਹੁਣ ਯਾਰ ਵੀਡੀਓ ਬਣਾ ਲੈਂਦੇ ਆਂ, ਛੋਟਾ ਜਿਹਾ ਵਲੌਗ ਬਣਾ ਲਈਏ। ਤੇ ਉੱਤੇ ਹੁਣ ਮੇਥੇ ਬੀਜ ਕੇ ਹਟਿਆ, ਨਾਲੇ ਮੇਥੇ ਬੀਜੇ, ਨਾਲੇ ਤੋਰੀ ਦੀਆਂ ਦੋ ਕੁ ਵੱਲਾਂ ਜਿਹੀਆਂ ਹੋ ਗਈਆਂ ਯਾਰ, ਮਰੀਆਂ ਜਿਹੀਆਂ। ਤੇ ਕਈ ਵਾਰੀ ਬੀਜੀਆਂ ਹੋਈਆਂ ਹੀ ਨਹੀਂ ਤੋਰੀਆਂ। ਤੋਰੀਆਂ ਉੱਤੇ ਸਬਜ਼ੀ ਲਾਉਂਦੇ ਹੁੰਦੇ ਆਪਾਂ ਕੋਠੇ ਤੇ, ਤੇ ਅੱਜ ਟਾਈਮ ਨਹੀਂ ਲੱਗਿਆ, ਐਤਕੀਂ ਟਾਈਮ ਨਹੀਂ ਲੱਗਿਆ। ਮੀਂਹ ਜੇ ਜ਼ਿਆਦੇ ਪੈਂਦੇ ਰਹੇ, ਸੋਚਦੇ ਸੀਗੇ ਵੀ ਯਾਰ ਮੀਂਹ ਜਿਹਾ ਹਟੇ ਤੇ ਤਾਂ ਹੀ ਬੀਜਾਂਗੇ ਕੁਛ, ਤੇ ਮੀਂਹ ਜਿਹਾ ਹਟਿਆ ਨਾ, ਨਾ ਹਟਣ ਕਰਕੇ ਕੁਛ ਬੀਜਿਆ ਹੀ ਨਹੀਂ ਗਿਆ ਐਤਕੀਂ। ਤੇ ਸਬਜ਼ੀ ਸੁਬਜ਼ੀ ਉੱਤੇ ਬੀਜ ਲਈ ਦੀ ਸੀ ਆਪਾਂ, ਤੇ ਉੱਤੇ ਹੀ ਆਪਾਂ ਸਾਰਾ ਕੁਛ ਆਪਦਾ, ਅੱਧੀ ਸਬਜ਼ੀ ਆਪਾਂ ਉੱਤੇ ਬੀਜ ਲਈ ਦੀ ਸੀ ਕੋਠੇ ਤੇ। ਤੇ ਸਬਜ਼ੀ ਵਧੀਆ ਬਣ ਜਾਂਦੀ ਸੀ, ਬਜ਼ਾਰੀ ਸਬਜ਼ੀ ਨਾਲੋਂ ਵਧੀਆ ਬਣਦੀ ਸੀਗੀ। ਤੇ ਜਿਹੜੀ ਆਪਦੀ ਸਬਜ਼ੀ ਆ, ਮੈਂ ਤਾਂ ਕਹਿੰਦਾ ਤੁਸੀਂ ਵੀ ਆਪਦੀ ਕੋਠਿਆਂ ਤੇ ਸਬਜ਼ੀ ਬੀਜਿਆ ਕਰੋ ਤੇ ਵਧੀਆ। ਜਿਹੜੇ ਸ਼ਹਿਰੀ ਬੰਦੇ ਆ, ਉਹ ਕੋਠੇ ਤੇ ਬੀਜ ਸਕਦੇ ਆ। ਅਸੀਂ ਬੀਜਦੇ ਹੁੰਦੇ ਆਂ ਮੇਥੇ, ਹੁਣ ਬੀਜ ਕੇ ਹਟੇ ਆਂ, ਮੇਥੇ ਵੀ ਬੀਜੀ ਦੇ ਆ, ਪਾਲਕ ਵੀ ਬੀਜੀ ਦੀ ਉੱਤੇ ਹੀ। ਮਿੱਟੀ ਉੱਤੇ ਰੱਖੀ ਆ, ਕਿਆਰੀ ਜਿਹੀ ਬਣਾ ਕੇ, ਕਿਆਰੀਆਂ ਜਿਹੀਆਂ ਬਣਾ ਕੇ ਤੇ ਉਹਦੇ ਵਿੱਚ ਬੀਜ ਦੇਈ ਦੀ ਤੇ ਵਧੀਆ ਹੋ ਜਾਂਦੀ। ਜਦੋਂ ਮਰਜ਼ੀ ਤੋੜ ਲਓ ਤੇ ਜਦੋਂ ਮਰਜ਼ੀ ਆਪਦੀ ਬਣਾ ਲਓ ਤੇ ਵਧੀਆ ਬਣ ਜਾਂਦੀ ਸਬਜ਼ੀ। ਜਿਹੜੀ ਆਪਦੀ ਸਬਜ਼ੀ ਤੇ ਬਜ਼ਾਰੀ ਸਬਜ਼ੀ ਨਾਲੋਂ ਬਹੁਤ ਚੰਗੀ ਹੁੰਦੀ ਹੈ। ਬਜ਼ਾਰੀ ਸਬਜ਼ੀ ਖਾਦਾਂ ਪਾਈਆਂ ਹੁੰਦੀਆਂ ਤੇ ਆਪਾਂ ਕਿਹੜਾ ਖਾਦ ਪਾਉਣੀ ਆ, ਆਪਾਂ ਕਿਹੜਾ ਵੇਚਣੀ ਆ, ਆਪਦੇ ਵਾਸਤੇ ਬਣਾਉਣੀ ਆ। ਤੇ ਆਹ ਦੇਖੋ ਸਾਡੇ ਲੁਧਿਆਣੇ ਸ਼ਹਿਰ ਦਾ ਕੋਠੇ ਤੇ ਖੜ੍ਹ ਕੇ ਵੀਡੀਓ ਬਣਾਉਂਦਾ ਮੈਂ। ਮੈਂ ਕਿਹਾ ਚੱਲ ਟਾਈਮ ਨਹੀਂ ਲੱਗਿਆ ਅੱਜ, ਤੇ ਅੱਜ ਵਲੌਗ ਬਣਾ ਲਈਏ ਛੋਟਾ ਜਿਹਾ। ਤੇ ਆਹ ਦੇਖੋ ਵਿਊ ਆਉਂਦਾ। ਤੇ ਸ਼ਾਮ ਨੂੰ ਬਣਾਈਏ ਤਾਂ ਬੜੇ ਸਬਜ਼ੀ ਵਾਲੇ ਬੜਾ ਰੌਲਾ ਪਾਉਂਦੇ, ਹੁਣ ਸਬਜ਼ੀ ਵਾਲੇ ਵੀ ਹੈ ਨਹੀਂ। ਤੇ ਤੁਸੀਂ ਯਾਰ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ ਮੇਰੇ, ਨਾ ਲਾਈਕ ਕਰਦੇ, ਪਤਾ ਨਹੀਂ ਕੀ ਗੱਲ ਆ। ਲਾਈਕ ਕਰਿਆ ਕਰੋ ਯਾਰ, ਤਾਂ ਹੀ ਆ, ਤਾਂ ਹੀ ਸਾਰਿਆਂ ਦੀਆਂ ਵੀਡੀਓ ਚੱਲਣਗੀਆਂ। ਇੱਕ ਦੂਜੇ ਨੂੰ ਆਪਾਂ ਸਹਿਯੋਗ ਕਰਾਂਗੇ ਤਾਂ ਹੀ ਆ, ਆਪਾਂ ਸਹਿਯੋਗ ਨਹੀਂ ਕਰਦੇ ਇੱਕ ਦੂਜੇ ਨੂੰ, ਸਹਿਯੋਗ ਕਰਨੇ ਚਾਹੀਦੇ ਆ। ਤੇ ਸਹਿਯੋਗ ਕਰਿਆ ਕਰੋ ਮੇਰੇ ਵੀਰ ਯਾਰ, ਜ਼ਰੂਰ ਸਹਿਯੋਗ ਕਰਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਦਾ ਵਿਚਾਰ ਜ਼ਰੂਰ ਦਿਆ ਕਰੋ। ਧੰਨਵਾਦ।